ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Dalbir Charkha ਨੇ ਮੁਕੇਰੀਆਂ ਤੋਂ। ਦੱਸਿਆ ਜਾ ਰਿਹਾ ਕਿ ਇਹ ਟਰੱਕ ਦਾ ਟਾਇਰ ਫਟਣ ਦੇ ਨਾਲ ਇਹ ਟਰੱਕ ਚਲਦੀ ਡਰੇਨ ਦੇ ਵਿੱਚ ਡਿੱਗ ਪੈਂਦਾ ਹੈ, ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਕਿ ਟਰੱਕ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ। ਟਰੱਕ ਜਿਹੜਾ ਆ ਉਹ ਚਲਦੀ ਇਸ ਡਰੇਨ ਦੇ ਵਿੱਚ ਉਸ ਵੇਲੇ ਡਿੱਗ ਜਾਂਦਾ ਹੈ ਜਦੋਂ ਕਿ ਚਲਦੇ ਹੋਏ ਆਉਂਦੇ ਇਸ ਦਾ ਟਾਇਰ ਫਟਣ ਦੇ ਨਾਲ ਟਰੱਕ ਬੇਕਾਬੂ ਹੋ ਕੇ ਇਸ ਡਰੇਨ 'ਚ ਡਿੱਗ ਪੈਂਦਾ ਹੈ ਤੇ ਕਾਫੀ ਜ਼ਿਆਦਾ ਇਹਦਾ ਨੁਕਸਾਨ ਹੋਇਆ। ਜਦੋਂ ਡਰਾਈਵਰ ਨਾਲ ਗੱਲਬਾਤ ਕੀਤੀ ਤਾਂ ਉਸ ਨੇ ਕਿਹਾ ਕਿ ਮੇਰਾ ਜ਼ਿਆਦਾ ਸੱਟਾਂ ਨਹੀਂ ਲੱਗੀਆਂ, ਟਰੱਕ ਦਾ ਜ਼ਿਆਦਾ ਨੁਕਸਾਨ ਹੋਇਆ ਹੈ। ਦੂਜੇ ਪਾਸੇ ਇਹ ਟਰੈਕਟਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ, ਜੋ ਕਿ ਸੜਕ ਦੇ ਵਿਚਾਲੇ ਪਲਟ ਚੁੱਕਾ ਹੈ। ਇਹ ਬਟਾਲਾ ਰੋਡ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਟਰੈਕਟਰ ਉਸ ਵੇਲੇ ਪਲਟ ਗਿਆ ਜਦੋਂ ਕਿ ਇਹਦੀ ਤੇਜ਼ ਰਫ਼ਤਾਰ ਆਉਂਦਿਆਂ ਬ੍ਰੇਕ ਲਗਾਈ ਗਈ ਤੇ ਬ੍ਰੇਕ ਲਗਾਉਣ ਤੇ ਉੱਤੇ ਇਹ ਟਰੈਕਟਰ ਘੁੰਮ ਕੇ ਤੇ ਸੜਕ ਦੇ ਵਿਚਕਾਏ ਹੀ ਪਲਟ ਜਾਂਦਾ ਹੈ। ਇਹ ਤਸਵੀਰਾਂ ਸਾਨੂੰ ਰਾਹਗੀਰਾਂ ਨੇ ਭੇਜੀਆਂ, ਤਾਂ ਜਦੋਂ ਉਹਨਾਂ ਨੇ ਇਹ ਤਸਵੀਰ ਭੇਜੀ ਤਾਂ ਦੱਸਿਆ ਕਿ ਇਸ ਟਰੈਕਟਰ ਦੇ ਇਹ ਜੋ ਵੀ ਸਵਾਰ ਸੀ ਉਸ ਤੇ ਕਾਫੀ ਜ਼ਿਆਦਾ ਜਿਹੜੀ ਹੈ ਉਹ ਸੱਟ ਲੱਗੀ ਹੋਈ ਸੀ ਸਿਰ ਦੇ ਵਿੱਚ, ਜਿਸ ਨੂੰ ਗੁਰਦਾਸਪੁਰ ਹਸਪੀਟਲ ਦੇ ਵਿੱਚ ਪਹੁੰਚਾ ਦਿੱਤਾ ਗਿਆ। ਪਰ ਤੁਸੀਂ ਦੇਖਦੇ ਪਏ ਹੋ ਵੀ ਟਰੈਕਟਰ ਪੂਰੀ ਤਰ੍ਹਾਂ ਜਿਹੜਾ ਆ ਪਲਟ ਚੁੱਕਾ ਤੇ ਉਹਦਾ ਤੇਲ ਵੀ ਜਿਹੜਾ ਆ ਕਾਫੀ ਜ਼ਿਆਦਾ ਵਗ ਚੁੱਕਿਆ ਆ। ਬਹੁਤ ਵੱਡਾ ਨੁਕਸਾਨ ਟਰੈਕਟਰ ਦਾ ਹੋਇਆ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਇਹਦਾ ਜਿਹੜਾ ਚਾਲਕ ਸੀ ਉਹ ਹਸਪੀਟਲ ਜੇਰੇ ਇਲਾਜ ਦੇ ਲਈ ਭੇਜ ਦਿੱਤਾ ਗਿਆ ਹੈ। SSF ਦੀਆਂ ਟੀਮਾਂ ਵੀ ਟਾਈਮ ਨਾਲ ਹੀ ਉੱਥੇ ਪਹੁੰਚ ਗਈਆਂ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਦੋਨੇ ਤਸਵੀਰਾਂ ਵੱਖ-ਵੱਖ ਹਿੱਸਿਆਂ ਤੋਂ ਸਾਹਮਣੇ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਤਸਵੀਰ ਸਾਡੇ ਪੱਤਰਕਾਰ ਵੱਲੋਂ ਭੇਜੀ ਗਈ ਤੇ ਦੂਸਰੀ ਰਾਹਗੀਰ ਦੇ ਵੱਲੋਂ ਭੇਜੀ ਗਈ, ਪਰ ਨੁਕਸਾਨ ਦੋਨਾਂ ਪਾਸਿਆਂ ਦਾ ਕਾਫੀ ਜ਼ਿਆਦਾ ਹੋਇਆ ਲੱਗਦਾ ਹੈ। ਦੂਸਰੇ ਪਾਸੇ ਪੱਤਰਕਾਰ Dalbir Charkha ਨੇ ਟਰੱਕ ਦੇ ਡਰਾਈਵਰ ਦੇ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਚਲੋ ਸਰ, ਜਿਹੜਾ ਰਾਤ ਦਾ ਤੁਹਾਡੇ ਨਾਲ 11 ਵਜੇ ਦਾ ਸਾਰਾ ਕੀ ਕਹਿਣਾ ਚਾਹੁੰਦੇ ਤੁਸੀਂ?
ਟਾਇਰ ਫਟ ਗਿਆ ਸੀ ਜੀ।
ਉਹ ਕਿੱਦਾਂ ਪਟਾਇਆ, ਕੀ ਹੋਇਆ?
ਉਹ ਸਾਹਮਣੇ ਟਾਇਰ ਫਟਿਆ ਜੀ, ਟਾਇਰ ਫਟਣ ਤੋਂ ਬਾਅਦ ਮੈਂ ਇਹਦੇ ਵਿੱਚ ਡਿੱਗੀ ਆ ਗਈ।
ਅੱਛਾ, ਤੇ ਨਿਸ਼ਾਨ ਤਾਂ ਨਹੀਂ ਕੋਈ ਹੋਇਆ ਤੁਹਾਡਾ?
ਹਾਂਜੀ। ਮੇਰਾ ਆਪਦਾ ਆਪਦਾ ਬਚ ਗਿਆ ਜੀ।
ਅੱਛਾ, ਬਾਕੀ ਕੋਈ ਨਿਸ਼ਾਨ ਨਿਸ਼ੂਨ ਕੋਈ ਹੋਇਆ ਤਾਂ ਦੱਸੋ ਸਾਨੂੰ।
ਮਾੜੀ ਜਿਹੀ ਅੰਦਰ ਸੱਟ ਲੱਗੀ ਸੀ, ਉਹ ਜਿਹੜਾ ਚੱਕਰ ਆਵਾਂ।
ਅੱਛਾ। ਅੱਛਾ, ਸੱਟ ਲੱਗੀ ਆ?
ਹਾਂ ਜੀ।
ਬਾਕੀ ਬਚਾਅ ਹੈ?
ਹਾਂ ਜੀ।
ਠੀਕ ਹੈ, ਓਕੇ।